मान्युक डीजीपी साहब पंजाब हां जी मान्युक डीजीपी साहब पंजाब ਤੇ માન્યुक डीआईजी साहब रोपर रेंज ਦੀ દિશા ਨਿਰਦੇਸ਼ਕ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਡਰਗ 카ਟਲ ਜਿਹੜਾ ਚੱਲ ਰਿਹਾ ਸੀਗਾ ਇੰਟਰਸਟੇਟ ਡਰਗ 카ਟਲ ਉਹਨੂੰ ਬਸਟ ਕੀਤਾ ਗਿਆ ਇਸ ਡਰਗ 카ਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਵਾਂਗੀ ਜੋ ਸਾਡੀ ਪੂਰੀ ਤਫ਼ਤੀਸ਼ ਹੈ ਇਸ ਨੂੰ ਲੀਡ ਸਾਡੇ ਐਸਪੀ ਡੀ ਸਾਹਿਬ ਕਰ ਰਹੇ ਸੀਗੇ ਇਸ ਦੇ ਨਾਲ ਸਾਡੇ ਡੀਐਸਪੀ ਡੀ ਡੀਐਸਪੀ ਹੈੱਡਕੁਆਰਟਰ ਤੇ ਡੀਐਸਪੀ ਨਾਰਕੋਟਿਕਸ ਅਤੇ ਇਨਚਾਰਜ ਸੀਆਈਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ ਜਿਦੇ ਵਿੱਚ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਉਹ ਅਰੈਸਟ ਹੋਇਆ ਸੀ ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੁਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸੋਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀ। ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਬਡਾਲੀਆਲਾ ਸਿੰਘ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 8 ਦਰਜ ਕੀਤੀ ਗਈ 27125 ਨੂੰ ਤੇ ਉਸ ਦੇ ਨਾਲ ਹੀ 22 ਸੀ 6485 ਐਨਡੀਪੀਐਸ ਐਕਟ ਵਾਈਦੇ ਤੇ ਪਰਚਾ ਦਰਜ ਕੀਤਾ ਗਿਆ। ਜਿੰਨਾ ਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਅ ਮੀਡੀਆ ਚ ਵੀ ਗੱਲ ਹੁੰਦੀ ਹੈ ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ ਤਾਂ ਜਿਹੜਾ ਬਿਗ ਫਿਸ਼ ਹੁੰਦਾ ਹੈ ਉਹ ਹਮੇਸ਼ਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਹੀ ਸਰਫੇਸ ਕਰਦਾ ਹੈ ਅ ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ ਇਹਦੀ ਪੁੱਛਗਿੱਛ ਮੁਤਾਬਕ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮੰਨ ਲੋ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮਨਾਨਗਰ ਪਹੁੰਚੀ ਯਮਨੋ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ ਉਸ ਦੇ ਮੁਤਾਬਿਕ ਪਹਿਲਵਾਨ ਸਪਲੀਮੈਂਟ ਸਟੋਰ ਸੀ ਜਿੱਥੋਂ ਇਸ ਡਰੱਗ ਇੱਥੇ ਡਰੱਗਸ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ ਇਹ ਪਹਿਲਵਾਨ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ ਸਾਹਿਲ ਦੇ ਕੋਲ ਕਿਸੇ ਤਰੀਕੇ ਦੇ ਕੇਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗਸ ਦਾ ਕੰਮ ਕਰ ਰਹੇ ਸੀ ਅ ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ ਐਨਡੀਬੀਐਸ ਐਕਟ ਤਹਿਤ ਜਿਹੜਾ ਇਲਿicit ਅ ਡਰੱਗਸ ਨੇ ਇੰਜੈਕਸ਼ਨਸ ਟੈਬਲੇਟਸ ਵਾਇਲਸ ਇਥੋਂ ਰਿਕਵਰ ਕੀਤੇ ਤੇ ਮੈਂ ਦੱਸਣਾ ਚਾਹੂੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ ਦੁਕਾਨ ਸੀ ਉਹ ਬਸਟ ਕੀਤੀ ਇਸ ਨੂੰ ਅरेस्ट ਕੀਤਾ ਗਿਆ ਸਾਹਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰ ਹਾਊਸ ਤੱਕ ਪਹੁੰਚ ਗਏ ਵੇਅਰ ਹਾਊਸ 'ਚ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਜਿਹੜੇ ਇੱਕ ਗੈਸਟਿਡ ਆਫਿਸਰ ਦੀ ਹਾਜ਼ਰੀ ਦੇ ਵਿੱਚ ਉਹ ਤੋਂ ਰਿਕਵਰ ਕੀਤੀ ਗਈ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰ ਹਾਊਸ ਜੋ ਕਿ ਸਹਾਰਨਪੁਰ ਵਿੱਚ ਸੀਗਾ ਉਹ ਤੋਂ ਰਿਕਵਰੀ ਕੀਤੀ ਗਈ ਇਦੇ ਵਿੱਚ ਡਰਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤਾ ਗਏ। ਅਮ ਨੈਕਸਟ ਕਿਉਂਕਿ ਵੇਅਰਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ ਵੇਅਰਹਾਊਸ ਦੀ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ ਜਿੱਦਾਂ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ ਉੱਥੇ ਤੱਕ ਸਾਡੀ ਟੀਮ ਪਹੁੰਚੀ ਤੇ ਅ ਉਹ ਸਾਨੂੰ ਮਿਲੀ ਮੇਰਟ ਯੂਪੀ ਦੇ ਵਿੱਚ ਅ ਉੱਥੇ ਅਬਦੁੱਲ ਦੇ ਜਿਹੜੇ ਦੋ 파ਟਨਰ ਸੀ ਅਬਦੁੱਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਾਰਨਪੁਰ ਚ ਸਾਡੀ ਟੀਮ ਸੀਗੀ ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁੱਲ ਆਇਆ ਸੀ ਉੱਥੇ ਸਾਡੀ ਟੀਮਸ ਵੱਲੋਂ ਅਬਦੁੱਲ ਦੇ ਉਹਦੇ ਦੋ 파ਟਨਰ ਸ਼ਾਹਿਦ ਅਤੇ ওয়सीम ਨੂੰ ਅਰੈਸਟ ਕੀਤਾ ਗਿਆ ਉੱਥੇ ਇੱਕ ਇਲੀਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਟਗੜ ਸਾਹਿਬ ਪੁਲਿਸ ਵੱਲੋਂ 256846 ਡਰਗ ਟੈਬਲੇਟਸ ਤੇ ਕੈਪਸੂਲਸ ਇੱਕ ਬਹੁਤ ਹੀ ਵੱਡੀ ਰਿਕਵਰੀ ਵਨ ਆਫ ਦਾ ਬਿਗੇਸਟ ਰਿਕਵਰੀਜ਼ ਆਫ ਇੰਜੈਕਸ਼ਨਸ 21000 360 ਡਰਗ ਇੰਜੈਕਸ਼ਨਸ ਉਥੋਂ ਰਿਕਵਰ ਕੀਤੇ ਗਏ ਤੇ ਜਿਹੜੇ ਵਾਇਲ ਹੁੰਦੇ ਨੇ ਫਾਰਮਾਸਿਊਟੀਕਲ ਓਪੀਓਇਡ ਦੇ ਉਹ 738 ਵਾਇਲ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਰਿਕਵਰ ਕੀਤੇ ਗਏ। ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ 6 ਬੰਦੇ ਅਰੈਸਟ ਹੋਏ ਨੇ। ਉਹਨਾਂ ਵਿੱਚੋਂ ਪ੍ਰਵਿੰਦਰ ਸਿੰਘ ਹੈ ਜਿਹੜਾ ਉਹ ਰਹਿਣ ਵਾਲਾ ਪੁਲਿਸ ਸਟੇਸ਼ਨ ਖਰੜ ਮੋਹਾਲੀ ਦਾ ਹੈ ਸਾਹਿਲ ਜੋ ਹੈ ਉਹ ਯਮੁਨਾ ਨਗਰ ਦਾ ਹੈ ਪੰਕਜ ਜੋ ਹੈ ਉਹ ਸਹਾਰनपुर ਉੱਤਰ ਪ੍ਰਦੇਸ਼ ਦਾ ਹੈ ਸ਼ੁਭਮ ਸਹਾਰनपुर ਉੱਤਰ ਪ੍ਰਦੇਸ਼ ਦਾ ਹੈ ਅਤੇ شاہਦ ਅਤੇ ਵਸੀਮ ਮੇਰਟ ਉੱਤਰ ਪ੍ਰਦੇਸ਼ ਦੇ ਰਹਿਣਾ ਲੈਣੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਤਿੰਨ ਗੱਡੀਆਂ ਰਿਕਵਰ ਹੋਈਆਂ ਨੇ ਜਿਨ੍ਹਾਂ 'ਚ ਇੱਕ Bajaj ਮੋਟਰਸਾਈਕਲ ਹੈ ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ ਇੱਕ ਸੂਜ਼ੂਕੀ ਸਕੂਟਰ ਹੈ ਸੂਜ਼ੂਕੀ ਐਕਸ ਸਕੂਟਰ ਇਹ ਹਰਿਆਣਾ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ ਤੇ ਇੱਕ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਰਜਿਸਟ੍ਰੇਸ਼ਨ ਦੀ ਹੈ ਅ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਹੈ ਕਿ ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪ੍ਰਵਿੰਦਰ ਸਿੰਘ ਹੈ ਉਹ ਸਾਡੇ ਕੋਲ ਇੱਕ ਪਹਿਲਾਂ ਵੀ ਕੇਸ ਚ ਵਾਂਟਡ ਸੀ ਉਹ ਪਹਿਲਾਂ ਵੀ ਸਾਡੇ ਕੋਲ ਇੱਕ ਕੇਸ ਟੂ ਵਾਂਟਡ ਸੀਗਾ ਸਾਹਲ ਅਤੇ ਵਸੀਮ ਦੇ ਉੱਤੇ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਪਰਚੇ ਉੱਤਪ੍ਰਦੇਸ਼ ਦੇ ਵਿੱਚ ਦਰਜ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਤਿਹਗੜ੍ਹ ਸਾਹ ਪੁਲਿਸ ਜੋ ਸਾਡਾ ਇੱਕ ਪੈਡਲਰ ਹੈ ਯੂ نو ਅਸੀਂ ਕਹਿੰਦੇ ਆ ਇੱਕ ਕੰਜ਼ਿਊਮਰ ਤੋਂ ਉੱਤੇ ਵਾਲੀ ਸਟੇਜ ਹੁੰਦੀ ਹੈ ਪੈਡਲਰ ਜਿਹੜਾ ਕਿ ਵੇਚਣ ਦਾ ਕੰਮ ਕਰਦਾ ਉਹ ਤੋਂ ਲੈ ਕੇ ਇੱਕ ਪੂਰੀ ਮੈਨੂਫੈਕਚਰਿੰਗ ਯੂਨਿਟ ਤੱਕ ਇਸ ਪੂਰੇ ਆਪਰੇਸ਼ਨ ਨੂੰ ਚਲਾਇਆ ਗਿਆ ਤੇ SPD ਤੇ ਉਹਨਾਂ ਦੀ ਟੀਮ ਨੇ ਰਿਕਵਰੀ ਕਰਕੇ ਪੂਰੀ ਇਨਵੈਸਟੀਗੇਸ਼ਨ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਆਏ ਨੇ ਠੀਕ ਹੈ ਧੰਨ ਹੋ ਗਿਆ ਸਰ ਧੰਨ ਹਾਂ 10 ਸਾਲ ਦਾ 10 ਡੇ ਲੰਗ ਆਪਰੇਸ਼ਨ 10 ਡੇ ਲੰਗ ਅਜੇ ਹੋਰ ਪੁੱਛਗਿ ਚੱਲ ਰਹੀ ਹੈ ਜੀ ਜੀ ਬਿਲਕੁਲ ਪੁੱਛਗਿ ਚੱਲ ਰਹੀ ਹੈ ਜੀ ਤੇ ਅਮ ਇਹਦੇ ਵਿੱਚ ਜੋ ਵੀ ਸਾਡੇ ਕੋਲ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰਾਂਗੇ ਤੇ ਜੋ ਵੀ ਸਾਡੇ ਕੋਲ ਇਹ ਇਸ ਕੇਸ ਦੇ ਵਿੱਚ ਹੋਰ ਡਿਸਕਲੋਜਰਸ ਹੋਣਗੇ ਉਹਨਾਂ ਨੂੰ ਅਸੀਂ ਕਾਨੂੰਨ ਦੇ ਅੰਬੈਟ ਜ਼ਰੂਰ ਲੈ ਕੇ ਆਵਾਂਗੇ ਜਿਹੜਾ ਯੂਪੀ ਤੁਸੀਂ ਦੱਸਿਆ ਕੋਈ ਨਾਮਵਰ ਵਿਅਕਤੀ ਦਾ ਵੀ ਨਾਮ ਦਿੱਤਾ ਹੈ ਕੋਈ ਯੂਪੀ ਚ ਜਿਹੜੇ ਤੁਸੀਂ ਦਿੱਤੇ ਉਹਨਾਂ ਨੂੰ ਅਰੈਸਟ ਕੀਤਾ ਜਾਂ ਜਿੱਤੇ ਨਾਲ ਚੱਲ ਰਿਹਾ ਸੀ ਕੰਕਲ ਚੱਲ ਰਿਹਾ ਸੀ ਦੇਖੋ ਜੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿਉਂਕਿ ਐਨਡੀਬੀਐਸ ਡਿਸਕਲੋਜਰ ਮਤਲਬ ਰਿਕਵਰੀ ਬੇਸਡ ਐਕਟ ਹੁੰਦਾ ਤਾਂ ਉਹ ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਇੱਕ ਹਿੱਸਾ ਨੇ ਤੇ ਜੋ ਅਸੀਂ ਅਰੈਸਟ ਕੀਤੇ ਨੇ ਤੇ ਜੋ ਰਿਕਵਰੀ ਕੀਤੀ ਉਹ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਠੀਕ ਹੈ। ਅਗਲਾ ਟਾਰਗੇਟ ਕੀ ਹੈ? ਰਵਈਸ਼ ਉਦਯੋਗ ਮੈਨੂਫੈਕਚਰਰ ਉਸ ਤੋਂ ਅੱਗੇ ਕਿਹੜੀ ਸਟੇਜ ਹੈ? ਇਸ ਤੋਂ ਪਹਿਲਾਂ ਜੇ ਵੀ ਅਸੀਂ ਕੋਪਰੇਸ਼ਨ ਕੀਤਾ ਸੀਗਾ ਲਾਸਟ ਈਅਰ ਤੁਹਾਨੂੰ ਯਾਦ ਹੋਏਗਾ। ਅਸੀਂ ਕਾਫੀ ਵੱਡਾ ਆਪਰੇਸ਼ਨ ਕੀਤਾ ਸੀਗਾ ਤੇ ਇਹਦੇ ਵਿੱਚ ਅਸੀਂ ਜਿਹੜਾ ਇਹਨਾਂ ਦਾ ਕਿੰਗਪਿੰਨ ਸੀਗਾ ਉਹਦਾ ਪਿਟ ਐਂਡ ਪੀਐਸ ਦੇ ਵਿੱਚ ਅਸੀਂ ਕੇਸ ਭੇਜਿਆ ਸੀ ਅੱਜ ਦੀ ਡੇਟ 'ਚ ਉਹ ਬਠਿੰਡਾ ਜੇਲ੍ਹ ਦੇ ਵਿੱਚ ਅੰਡਰ ਡਿਟੈਂਸ਼ਨ ਹੈ। ਤਾਂ ਇਸੇ ਤਰੀਕੇ ਦੇ ਨਾਲ ਅਸੀਂ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਅ ਧੁਰ ਤੱਕ ਅਸੀਂ ਪੂਰੀ ਚੀਜ਼ ਲੈ ਕੇ ਜਾਵਾਂਗੇ ਅ ਇਸ ਪੂਰੀ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਇੱਕ ਹੋਰ ਕਾਰਟਲ ਮੈਨੂੰ ਪੂਰੀ ਉਮੀਦ ਹੈ ਅਸੀਂ ਬਰੇਕ